ਦੋਸਤੋ, ਮੁੰਡੇ ਨੂੰ ਮੁੰਡੇ ਨਾਲ ਹੋਇਆ ਪਿਆਰ, ਪਿਓ ਰੋ ਰਿਹਾ ਵੀ ਮੇਰਾ ਕੀ ਕਸੂਰ ਆ, ਮੈਂ ਆਪਣੇ ਮੁੰਡੇ ਦਾ ਵਿਆਹ ਕੀਤਾ ਸੀ, ਬੜੀਆਂ ਚਾਵਾਂ ਦੇ ਨਾਲ ਪੈਸੇ ਵੀ ਲਾਏ ਸੀ, ਪਰ ਮੇਰਾ ਮੁੰਡਾ ਕਿਸੇ ਮੁੰਡੇ ਨੂੰ ਘਰੇ ਲਿਆਇਆ, ਕਹਿੰਦਾ ਮੈਂ ਰਹਿਣਾ ਹੀ ਇਹਦੇ ਨਾਲ ਆ, ਨਹੀਂ ਤਾਂ ਮੈਂ ਪੀਜੀ ਦੇ ਵਿੱਚ ਰਹਿ ਲੂੰਗਾ, ਜੇ ਨਹੀਂ ਘਰੇ ਰੱਖਣਾ ਤਾਂ। ਕੁੜੀ ਰੋ ਕੇ ਉਹਦਾ ਬੁਰਾ ਹਾਲ ਹੋ ਰਿਹਾ, ਕੁੜੀ ਕਹਿ ਰਹੀ ਹੈ ਵੀ ਮੇਰਾ ਕੀ ਕਸੂਰ ਆ ਬਾਪੂ, ਮੇਰਾ ਕੀ ਕਸੂਰ ਆ। ਪਿਓ ਵੀ ਰੋ ਰਿਹਾ। ਸਾਰੀ ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ? ਇੱਕ ਦੂਜੇ ਨੂੰ ਕਹਿ ਰਹੇ ਨੇ ਅਸੀਂ ਤਾਂ ਇੱਕ ਦੂਜੇ ਬਿਨਾਂ ਰਹਿ ਨਹੀਂ ਸਕਦੇ, ਅਸੀਂ ਇੱਕ ਦੂਜੇ ਬਿਨਾਂ ਮਰ ਜਾਂਗੇ ਪਰ ਰਹਿ ਨਹੀਂ ਸਕਦੇ। ਦੂਜੀ ਗੱਲ ਮੈਂ ਇੱਕ ਕਹਿਣਾ ਚਾਹਣਾ, ਇਹਨਾਂ ਮੁੰਡਿਆਂ ਨਾਲ ਗੱਲਬਾਤ ਕਰਾਂਗੇ ਤੇ ਉਹਦੇ ਪਿਓ ਨਾਲ ਵੀ ਗੱਲਬਾਤ ਕਰਾਂਗੇ ਵੀ ਸਾਰੀ ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ। ਆਜੋ ਵੀਡੀਓ ਦੇ ਵਿੱਚ ਵਿਖਾਵਾਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਤੁਹਾਨੂੰ ਜਿਹੜੀ ਮੈਂ ਖਬਰ ਤੁਹਾਡੇ ਕੋਲ ਲੈ ਕੇ ਆਇਆ, ਕਹਿੰਦੇ ਹੁੰਦੇ ਆ ਕਲਯੁਗ ਦਿਨ ਪਰ ਦਿਨ ਵੱਧਦਾ ਜਾ ਰਿਹਾ ਤੇ ਦਿਨ ਦਰ ਦਿਨ ਪਰ ਦਿਨ ਕਲਯੁਗ ਵੱਧਦਾ ਹੀ ਜਾ ਰਿਹਾ। ਦੋਸਤੋ, ਜਿਹੜੇ ਇਹ ਦੋ ਮੁੰਡੇ ਕਹਿ ਸਕਦੇ ਆ, ਦੋ ਮੀਆਂ ਬੀਬੀ ਕਹਿ ਸਕਦੇ ਆ, ਕਿਉਂਕਿ ਇਹ ਦੋਨੇ ਇੱਕ ਦੂਜੇ ਨੂੰ ਪਿਆਰ ਕਰਦੇ ਨੇ ਤੇ ਇਹ ਮੁੰਡੇ ਦਾ ਵਿਆਹ ਹੋਇਆ ਹੋਇਆ ਪਰ ਇਹ ਕੁੜੀ ਦੇ ਨਾਲ ਨਹੀਂ ਰਹਿਣਾ ਚਾਹੁੰਦਾ ਤੇ ਇਹ ਇਹ ਮੁੰਡੇ ਦਾ ਪਿਓ ਆ। ਸਾਰੀ ਗੱਲਬਾਤ ਕਰਾਂਗੇ, ਸਾਰਾ ਮਸਲਾ ਕੀ ਆ, ਕਿਉਂ ਇਹ ਦੋਵੇਂ ਮੁੰਡੇ ਇੱਕ ਦੂਜੇ ਨਾਲ ਰਹਿਣਾ ਚਾਹੁੰਦੇ ਆ, ਕਿਉਂ ਇਹ ਕੁੜੀ ਦੇ ਨਾਲ ਨਹੀਂ ਰਹਿਣਾ ਚਾਹੁੰਦਾ, ਵਿਆਹ ਕਿਉਂ ਕਰਵਾਇਆ, ਸਾਰੀ ਗੱਲ ਬਾਈ ਨੂੰ ਪੁੱਛਾਂਗੇ। ਬਾਈ, ਕੀ ਹਾਲ ਚਾਲ?
ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਬਈ ਆ ਤੇਰਾ ਕੀ ਲੱਗਦਾ?
ਮੁੰਡਾ ਮੇਰਾ ਉਹ ਆ ਵੀਰੇ,
ਇਹ ਆ ਕਿ ਉਹ?
ਉਹ ਮੁੰਡਾ ਮੇਰਾ।
ਅੱਛਾ, ਉਹ ਤੇਰਾ ਮੁੰਡਾ। ਤੇ ਕੀ ਗੱਲਬਾਤ ਕੀ ਹੋਈ ਹੈ ਸਾਰੀ?
ਇਹ ਮ- ਇਹ ਹੁਣ ਇਹ ਮੁੰਡਾ ਮੇਰਾ ਇਹਨੂੰ ਲਿਆਉਂਦਾ ਰੋਜ਼ ਘਰੇ ਯਾਰ, ਮੁੰਡਾ ਇਹ, ਤੇ ਇਹਦੇ ਨਾਲ ਇਹ ਕਹਿੰਦਾ ਮੈਨੂੰ ਇਹਦੇ ਨਾਲ ਪਿਆਰ ਹੋਇਆ ਪਿਆ।
ਹੂੰ ਹੂੰ ਹੂੰ
ਹੁਣ ਮੈਂ ਯਾਰ ਸ਼ਰਮ ਆਉਂਦੀ ਆ ਵੀ ਇਹ ਕੀ ਕੀ ਦੱਸਾਂ ਤੈਨੂੰ ਯਾਰ, ਸਮਝ ਨਹੀਂ ਆਉਂਦੀ ਵੀ ਇਹ ਮੁੰਡਾ ਕਿ ਮੇਰੀ ਨੂੰਹ ਆ।
ਹੂੰ ਹੂੰ
ਉਹ ਕਹਿੰਦਾ ਮੈਂ ਤਾਂ ਘਰੇ ਰੱਖਣਾ ਜਾਂ ਜੱਬ ਪਿਆ ਨਾ ਨਾ ਵਿਆਹ ਕਰਾਉਣਾ।
ਕਾ ਕਿਵੇਂ ਰੱਖਣਾ? ਵੈਸੇ ਯਾਰ ਦੋਸਤ ਤਾਂ ਰੱਖਣਾ ਕਿ ਵੈਸੇ ਕੋਈ
ਇਹਨੂੰ ਪੁੱਛ ਲੈ, ਤੂੰ ਆਪ ਹੀ ਪੁੱਛ ਲੈ।
ਵਿਆਹ ਕਰਵਾਉਣਾ ਕਹਿੰਦੇ?
ਹਾਂ,
ਤੇ ਵਿਆਹ ਹੋਇਆ ਨਹੀਂ ਤੇਰੇ ਮੁੰਡੇ ਦਾ?
ਵਿਆਹ ਨਹੀਂ ਹੋਇਆ ਗਾ।
ਹੋਇਆ ਭੋਸੜੀ ਦਾ।
ਅੱਛਾ, ਵਿਆਹ ਹੋਇਆ ਵਾ?
ਵਿਆਹ ਹੋਇਆ ਤੇਰੇ ਮੁੰਡੇ ਦਾ?
ਹਾਂ, ਵਿਆਹ ਹੋਇਆ ਵਾ,
ਕੁੜੀ ਨਾਲ ਹੋਇਆ?
ਕੁੜੀ ਨਾਲ ਹੋਇਆ ਪਹਿਲਾਂ। ਹੁਣ
ਫਿਰ ਇਹ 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 ਮੁੰਡਾ ਕਿਵੇਂ ਲਈ ਫਿਰਦਾ ਫਿਰ?
ਇਹ ਮੁੰਡੇ ਨਾਲ ਵੀ ਵਿਆਹ ਕਰਾਉਣਾ ਕਹਿੰਦਾ, ਇਹਦੇ ਨਾਲ ਵੀ ਪਿਆਰ ਹੋਇਆ ਵਾ ਕਹਿੰਦਾ ਮੈਨੂੰ।
ਇਹਦੇ ਨਾਲ ਵਿਆਹ ਕਰਾਉਣਾ? ਕੀ ਨਾਂ ਤੇਰਾ ਓਏ?
ਪਾਲਾ ਜੀ।
ਪਾਲਾ।
ਹਾਂਜੀ।
ਕੀ ਗੱਲ ਕੀ ਹੋਈ ਆ?
ਕੋਈ ਨਹੀਂ, ਮੇਰੀ ਜਾਨ ਆ ਜੀ ਇਹ।
ਹਾਂ, ਉੱਚੀ ਬੋਲ ਮਾੜਾ ਜਿਹਾ।
ਇਹ ਮੇਰਾ
ਹੈਂ?
ਮੇਰੀ ਜਾਨ ਆ ਜੀ ਇਹ। ਘਰ ਦੇ ਮੇਰਾ ਐਵੇਂ ਧੱਕੇ ਨਾਲ ਵਿਆਹ ਕਰੀ ਬੈਠੇ ਆ ਜੀ।
ਹੂੰ
ਮੈਨੂੰ ਜਦੋਂ ਪਸੰਦ ਹੀ ਨਹੀਂ ਹੈਗੀ ਗੀ।
ਹੂੰ
ਮੈਂ ਸ਼ੁਰੂ ਤੋਂ ਹੀ ਪਿਆਰ ਇਹਦੇ ਨਾਲ ਹੈਗਾ ਮੇਰਾ, ਇਹ ਮੈਨੂੰ ਬਹੁਤ ਪਿਆਰ ਕਰਦਾ ਗਾ।
ਹੂੰ
ਮੇਰਾ ਸਭ ਕੁਛ ਹੀ ਇਹ ਹੈਗਾ। ਮੈਂ ਧੱਕੇ ਨਾਲ ਕੀਤਾ, ਮੇਰੀ ਮਰਜ਼ੀ ਦੇ ਖਿਲਾਫ।
ਤੇ ਵਿਆਹ ਕਾਹਤੋਂ ਕਰਵਾਇਆ ਸੀ ਪਹਿਲਾਂ?
ਮੈਂ ਕਿਹਾ ਸੀ ਇਹਨਾਂ ਨੂੰ ਵੀ ਮੈਂ ਨਹੀਂ ਵਿਆਹ ਕਰਾਉਣਾ, ਮੈਂ ਵਿਆਹ ਹੀ ਇਹਦੇ ਨਾਲ ਕਰਾਉਣਾ ਗਾ।
ਮਤਲਬ ਤੂੰ ਕਿਹਾ ਸੀ ਇਹਨਾਂ ਨੂੰ ਵੀ ਮੈਨੂੰ ਮੁੰਡਾ ਪਸੰਦ ਆ?
ਕਿਹਾ ਸੀ ਮੈਂ ਇਹਨਾਂ ਨੂੰ, ਮੈਂ ਮੁੰਡਾ ਮੇਰਾ
ਤੈਨੂੰ ਕਿਹਾ ਸੀ ਮੁੰਡਾ ਪਸੰਦ ਆਏਗਾ ਨਹੀਂ?
ਇਹਨੇ ਆਪਦਾ ਜੈਂਡਰ ਚੇਂਜ ਕਰਾਉਣਾ ਗਾ, ਇਹ ਤਾਂ ਇਹਦਾ ਜੈਂਡਰ ਚੇਂਜ ਕਰਾਉਣਾ ਇਹਨੇ।
ਹੈਂ?
ਮੈਂ ਤਾਂ ਇੰਨੇ ਡਾਕਟਰਾਂ ਨਾਲ ਗੱਲ ਕਰੀ ਬੈਠਾ ਗਾ, ਇਹਦੇ ਤੇ ਇੰਨਾ ਪੈਸਾ ਲਾ ਰਿਹਾ ਗਾ ਤੇ ਇਹ ਮੇਰਾ ਧੱਕੇ ਨਾਲ ਵਿਆਹ ਕਰਾਈ ਜਾਂਦੇ ਹੈਗੇ। ਮੇਰਾ ਸਭ ਕੁਛ ਹੀ ਇਹ। ਇਹਨਾਂ ਨੂੰ ਮੈਂ ਕਿਹਾ ਸੀਗਾ ਵੀ ਇਹ ਤੁਹਾਡੀ ਨੂੰਹ ਬਣ ਜੂਗੀ ਜਦੋਂ, ਵੀ ਥੋੜ੍ਹਾ ਟਾਈਮ ਦਿਓ ਤਾਂ ਸਹੀ ਮੈਨੂੰ, ਇਹਦਾ ਸਾਰਾ ਟਰਾਂਸਪਲਾਂਟ ਕਰਾਉਣਾ ਮੈਂ।
ਕੀ ਨਾਂ ਤੇਰਾ ਓਏ?
ਮੇਰਾ ਗੁਰਜੰਟ ਸਿੰਘ ਬਈ।
ਸਿੰਘ ਨਾ ਕਹੇ।
ਅ, ਅ, ਪ੍ਰੀਤੀ ਕਹਦੇ ਐਵੇਂ,
ਰਿੰਮੀ
ਨਹੀਂ ਨਹੀਂ, ਕੀ ਨਾਂ ਉਹਦਾ ਦੂਜੇ ਦਾ, ਵੱਡੇ ਟੈਂਪੂ ਦਾ ਨਾਂ ਕੀ ਹੈ?
ਕੁੜੀਆਂ ਵਾਲਾ ਨਾ ਹੀ ਰੱਖ। ਹਾਂ।
ਨਹੀਂ ਯਾਰ, ਸਾਡੇ ਬਾਰੇ ਕੀ ਨਾ ਤੇਰਾ ਕੀ ਗੱਲ ਕੀ ਹੋਈ ਹੈ?
ਸਿੰਮੂ। ਗੱਲ ਬਈ ਮੈਂ ਇਹਦੇ ਨਾਲ ਵਿਆਹ ਕਰਾਉਣਾ ਗਾ
ਵਿਆਹ ਕਰਾਉਣਾ ਸਾਲਾ ਮੁੰਡੇ ਨਾਲ ਮੁੰਡਾ ਕਿਵੇਂ ਵਿਆਹ ਹੋ ਜਾਊਗਾ?
ਤੇ ਸਾਡੇ ਸਾਰਾ ਕੁਝ ਹੋਇਆ ਪਿਆ ਬਈ, ਤੇ ਮੈਂ ਇਹਦੇ ਨਾਲ ਹੀ ਕਰਾਉਂ, ਹੁਣ ਮੈਂ ਕਿੱਥੇ ਜਾਣ ਜੋਗਾ।
ਫਿਰ ਤੈਨੂੰ ਪਤਾ ਨਹੀਂ ਇਹਦਾ ਪਹਿਲਾਂ ਵਿਆਹ ਹੋਇਆ ਕੁੜੀ ਨਾਲ?
ਤੇ ਵਿਆਹ ਬਈ ਸਾਡੀ ਗੱਲ ਪਹਿਲਾਂ ਦੀ ਹੈ, ਗੱਲ ਕਿਹੜਾ ਸਾਡੀ ਹੁਣ ਦੀ ਹੈ।
ਇਹ ਦੌਰ ਕਿੱਧਰ ਤੁਰ ਪਿਆ ਜੀ? ਤੇਰਾ ਮੁੰਡਾ ਤੈਨੂੰ ਵਿਆਹ ਕੀਤਾ ਇਹਦਾ, ਬੜੇ ਬੜੇ ਪੈਸੇ ਪੂਸੇ ਲਾਏ ਹੋਣਗੇ।
ਵਿਆਹ ਕਰਿਆ ਬਾਈ, ਬਹੁਤ ਪੈਸੇ ਲਾਏ ਆ। ਇਹ ਖਹਿੜਾ ਹੀ ਨਹੀਂ ਛੱਡਦਾ ਯਾਰ, ਇਹਦਾ ਵਿਆਹ ਵੀ ਕ- ਕਰਾ ਕਰਤਾ ਇਹਦਾ।
ਹੂੰ
ਹੁਣ ਇਹ ਖਹਿੜਾ ਹੀ ਨਹੀਂ ਛੱਡਦਾ, ਕਹਿੰਦਾ ਮੈਂ ਤਾਂ ਇਹਨੂੰ ਪਿਆਰ ਹੋ ਗਿਆ, ਮੈਨੂੰ ਤਾਂ ਇਹਦੇ ਨਾਲ ਪਿਆਰ ਹੋ ਗਿਆ ਤੇ ਮੈਂ ਵਿਆਹ ਇਹਦੇ ਨਾਲ ਕਰਾਉਣਾ।
ਬਾਪੂ ਐਂ ਕਿਵੇਂ ਛੱਡਦਾ ਬਾਪੂ, ਐਂ ਕਿਵੇਂ ਛੱਡਦਾ ਬਾਪੂ, ਮੈਂ ਇਹਨੂੰ ਕਹੀ ਜਾਂਦਾ ਇਹਨੂੰ, ਮੈਨੂੰ ਘੱਟੋ ਘੱਟ ਡੇਲੀ ਲੜਾਈ ਪੈਂਦੀ ਆ ਬਈ, ਸਾਲ ਹੋ ਗਿਆ ਮੈਂ ਇਹਨਾਂ ਨਾਲ
ਕਿੰਨੇ ਕੇ ਪੈਸੇ ਲਾਏ ਵਿਆਹ ਤੇ? ਹੈਂ?
ਤੈਨੂੰ ਛੱਡਣਾ ਪੈਣਾ ਇਹ।
ਲੜਾਈ ਕਰੀ ਜਾਂਦੇ ਨੂੰ। ਇਹ ਨਹੀਂ ਛੱਡਦਾ ਬਾਪੂ, ਇਹਦੇ ਬਿਨਾ ਮੇਰਾ ਕੁਛ ਨਹੀਂ ਹੁੰਦਾਗਾ।
ਇਹ ਤੇ ਜਿਹੜੀ ਉਹ ਪਹਿਲਾਂ ਲੈ ਕੇ ਆਂਦੀ ਤੇ ਫਿਰ ਉਹ
ਉਹ ਤੁਸੀਂ ਧੱਕੇ ਨਾਲ ਲਿਆਂਦੀ ਹੈਗੀ, ਮੈਂ ਨਹੀਂ ਇਹਨੂੰ ਛੱਡ ਸਕਦਾ, ਕਿਸੇ ਵੀ ਹਾਲਤ 'ਚ ਨਹੀਂ ਛੱਡ ਸਕਦਾ ਇਹਨੂੰ ਮੈਂ।
ਆ ਵੇਖ ਲਾ, ਸ਼ਰਮ ਨਹੀਂ ਮੰਨਦਾ ਯਾਰ। ਮੁੰਡੇ ਨਾਲ ਵਿਆਹ ਕਰਾਉਣਾ, ਇਹਦਾ ਜੈਂਡਰ ਚੇਂਜ ਕਰਾਉਣਾ, ਇਹਦਾ ਸਾਰਾ ਕੁਝ ਕਹਿੰਦਾ ਕੁੜੀ ਵਾਲਾ ਲਵਾਉਣਾ ਇਹਦੇ। ਇੱਕ ਡਾਕਟਰ ਇਹੋ ਜਿਹੇ ਆ ਕੇ ਕਹਿੰਦੇ ਕਰ ਦਿੰਦੇ ਆ, ਹੁਣ ਹੋ ਜਾਂਦਾ ਇਹ।
ਹੂੰ
ਜਮਾਂ ਯਾਰ ਸ਼ਰਮ ਵਾਲੀ ਗੱਲ ਹੋਈ ਖੜੀ ਆ। ਇਹਨੂੰ ਮੈਂ ਕਿਹਾ ਵੀ ਵਿਆਹ ਤੇਰਾ ਹੋਇਆ ਵਾ, ਤੂੰ ਇਹਦੇ ਤੋਂ ਕੀ ਲੈਣਾ, ਇਹਨੂੰ ਆਪਦੇ ਘਰੇ ਰਹਿਣ ਦੇ।
ਹੂੰ
ਇਹਨੂੰ ਛੱਡਦਾ ਹੀ ਨਹੀਂ ਖੜਾ ਦਿਨ ਪਰ ਰਾਤ ਇਹਦੇ ਕੋਲ, ਹੱਥ ਤਾਂ ਕਦੇ ਵੀ ਨਹੀਂ ਛੱਡਦਾ।
ਹੱਥ ਦਾ ਹੱਥ ਵੇਖੋ ਉਹਦਾ ਫੜਿਆ।
ਉਹ ਉਹ ਜਿਹੜੀ
ਪਿਆਰ ਆ ਬਈ ਇਹ,
ਹੈਂ?
ਵਿਆਹ ਕੇ ਲਿਆਇਆ ਉਹਦੇ ਵੱਲ,
ਪਿਆਰ ਆ ਇਹ, ਪਿਆਰ ਆ ਇਹਨੂੰ ਕੀ ਪਤਾ ਪਿਆਰ ਆ ਇਹ।
ਪਿਆਰ ਹੈ
ਜਿਹੜੀ ਵਿਆਹ ਕੇ ਲਿਆਇਆ ਉਹਦੇ ਨਾਲ ਤਾਂ ਜਾਂਦਾ ਨਹੀਂ ਇਹ, ਉਹਦੇ ਨਾਲ
ਨਹੀਂ, ਵਿਆਹ ਤੇ ਪੈਸੇ ਵੀ ਲੱਗੇ ਹੋਣਗੇ ਇਹਨੂੰ, ਉਹ ਨਹੀਂ ਪਤਾ ਵੀ ਪੈਸੇ ਲੱਗੇ ਪਿਓ ਦੇ ਜਿਹੜੇ ਕਮਾਏ ਆ ਤੂੰ ਮਸਾਂ।
ਤੇ ਮੇਰਾ ਹਿੱਸਾ ਆਉਂਦਾ ਬਾਈ ਉਹਦੇ 'ਚ, ਕੱਲਾ ਕਿਹੜਾ ਹੈਗਾ ਮੈਂ, ਮੇਰਾ ਹਿੱਸਾ ਸਾਰਾ ਕੁਝ ਮੇਰਾ ਹੀ ਆ, ਇਹਨੇ ਕਿਹੜਾ ਪੈਸੇ ਨਾਲ ਲੈ ਕੇ ਜਾਣੇ ਆ।
ਹੂੰ
ਵੀਹ ਕਿੱਲੇ ਜ਼ਮੀਨ ਆਉਂਦੀ ਆ ਮੈਨੂੰ, ਮੇਰੇ ਨਾਲ ਅੱਧਾ ਹਿੱਸਾ ਬਣਦਾ ਮੇਰਾ, ਬਾਹਲੀ ਗੱਲ ਆ, ਤੇ ਇਹ ਨਾ ਵੀ ਦੇਊਗਾ ਤਾਂ ਮੈਨੂੰ ਥੋੜਾ।
ਸੱਤ ਕਿੱਲੇ ਮੇਰੇ ਕੋਲ ਆ ਬਈ, ਸੱਤ ਕਿੱਲੇ ਵੀ ਇਹਦੀ ਆ, ਸਾਡੇ ਕੋਲ ਸਤਾਈ ਕਿੱਲੇ ਹੋ ਗਏ, ਅਸੀਂ ਤਾਂ ਭੁੱਖੇ ਨਹੀਂ ਮਰਦੇ ਦੋਵੇਂ ਜੀ। ਅਸੀਂ ਇਹਨਾਂ ਤੋਂ ਕੀ ਕਰਾਉਣਾ,
ਹਾਂ ਦੋਨੇ ਜੀ।
ਦੋਵੇਂ ਜੀ।
ਦੋਵੇਂ ਜੀ ਆ ਅਸੀਂ, ਹੋਰ ਕੀ ਆ।
ਦੋਵੇਂ ਜੀ ਆ ਅਸੀਂ ਹੁਣ।
ਉਹ ਯਾਰ ਵੇਖ ਲਾ ਯਾਰ, ਆਹ ਵੇਖ ਲਾ ਪੱਤਰਕਾਰ ਯਾਰ, ਇਹ ਯਾਰ ਯਾਰ ਜਮਾਂ ਸ਼ਰਮ ਨਹੀਂ ਆਉਂਦੀ ਯਾਰ ਇਹਨੂੰ, ਜਮਾਂ ਸ਼ਰਮ ਨਹੀਂ ਆਉਂਦੀ ਵੀ ਮੈਂ ਅਸੀਂ ਦੋਨੇ ਜੀ, ਤੇ ਜਿਹੜੀ ਉਹ ਪਹਿਲਾਂ ਲੈ ਕੇ ਆਂਦੀ ਉਹਦਾ ਹੀ ਕਰੋਗੇ।
ਧੱਕੇ ਨਾਲ ਲਿਆ ਕੇ ਵਸਾਈ ਆ ਤੁਸੀਂ ਮੇਰੇ ਉਹ, ਜਦੋਂ ਮੈਂ ਕਿਹਾ ਮੈਂ ਨਹੀਂ ਰਹਿਣਾ ਉਹਦੇ ਨਾਲ। ਬਾਪੂ ਤੂੰ ਹੁਣ ਮੇਰੀ ਬੇਇੱਜ਼ਤੀ ਕਰਨ ਤੇ ਤੂੰ, ਮੈਂ ਤਾਂ ਸ਼ਰੇਆਮ ਸਾਹਮਣੇ ਹੋਣਾ ਸੀ ਤਾਂ ਜਦੋਂ ਮੰਨ ਲਾ ਇਹਦਾ, ਮੈਂ ਨਹੀਂ ਰੱਖ ਸਕਦਾ ਗਾ ਉਹਨੂੰ, ਫਿਰਦੀ ਰਹਿਣ ਦੇ ਘਰੇ, ਫਿਰਦੀ ਆ ਫਿਰਦੀ ਰਹਿਣ ਦੇ।
ਉਹ ਉਹ ਤਾਂ ਤੈਨੂੰ ਰੱਖਣੀ ਪ- ਰੱਖਣੀ ਪੈਣੀ ਆ ਤੈਨੂੰ। ਐਂ ਕਿਵੇਂ ਐਂ ਕਿਵੇਂ ਫਿਰਦੀ ਰਹਿਣ ਦੇ, ਫਿਰਦੀ ਰਹਿਣ ਦੇ। ਉਦੋਂ ਲੈ
ਮੈਂ ਤਾਂ ਜੀ ਵਿੱਚ ਫਸ ਕੇ ਰਹੂੰਗਾ ਇਹਨਾਂ ਦੇ, ਮੈਂ ਨਹੀਂ ਛੱਡਦਾ, ਮੇਰੀ ਤਾਂ ਇੱਜ਼ਤ ਲੁੱਟੀ ਗਈ ਸਾਰੀ।
ਆ ਆ ਤੀਜੇ ਨੇ ਹੀ ਕੰਮ ਖਰਾਬ ਕਰਿਆ, ਤੀਜਾ ਰਲਿਆ ਤੇ ਕਹਿੰਦੇ ਹੁੰਦੇ ਆ ਕੰਮ ਗਲਿਆ।
ਕਲਯੁਗ ਦ- ਪ- ਦੋਸਤੋ ਦਿਨ ਪਰ ਦਿਨ ਵੱਧਦਾ ਜਾ ਰਿਹਾ। ਪਹਿਲਾਂ ਆਪਾਂ ਸੋਚਦੇ ਹੁੰਦੇ ਸੀ ਵੀ ਕੁੜੀ ਭਜਾ ਕੇ ਲੈ ਗਿਆ ਕੋਈ, ਜਾਂ ਕੋਈ ਇਹੋ ਜਿਹੀ ਗੱਲ ਹੋ ਗਈ ਪਿੰਡ ਦੇ ਵਿੱਚ ਵੀ ਹਨਾ ਵੀ ਕਿਸੇ ਦੀ ਕੁੜੀ ਕੱਢ ਕੇ ਲੈ ਗਿਆ ਕੋਈ, ਜਾਂ ਅ, ਮੁੰਡੇ ਨਾਲ ਗੱਲਬਾਤ ਸੀ ਕੁੜੀ ਦੀ ਤਾਂ ਕਰਕੇ ਆਹ ਗੱਲ ਹੋ ਗਈ। ਅੱਜ ਕੱਲ੍ਹ ਤੁਸੀਂ ਇਹ ਵੇਖੋ ਯਾਰ ਹਨਾ ਵੀ ਮੁੰਡੇ ਨਾਲ ਮੁੰਡੇ ਦਾ ਪਿਆਰ, ਇਹ ਇਹਨੂੰ ਘਰੇ ਲੈ ਕੇ ਆਉਂਦਾ ਹੋਊਗਾ, ਪਹਿਲਾਂ ਵੀ ਲਿਆਉਂਦਾ ਹੋਊਗਾ, ਪੀਜੀ ਪੂਜੀ 'ਚ ਵੀ ਰਹਿੰਦੇ ਹੋਣਗੇ, ਨਿਆਰੇ ਵੀ ਲੈਂਦੇ ਹੋਣਗੇ, ਉੱਥੇ ਕਿਸੇ ਨੂੰ ਪਤਾ ਹੀ ਨਹੀਂ ਹੋਣਾ ਵੀ ਇਹ ਮੁੰਡੇ ਨਾਲ ਹੀ ਇਹਦੇ ਸੰਬੰਧ ਆ।
ਠੀਕ ਹੈ, ਅਹ ਮੰਨਦੇ ਹਾਂ ਆਪਾਂ, ਹਰ ਬੰਦਾ ਐ ਸੋਚਦਾ ਹੁੰਦਾ ਵੀ ਯਾਰ ਇਹਦੇ ਨਾਲ ਕੁੜੀ ਸੈੱਟ ਹੋਊਗੀ, ਇਹਦੇ ਨਾਲ ਮੁੰਡਾ ਸੈੱਟ ਹੋਊਗਾ।
ਇੱਕ ਹੋਰ ਗੱਲ, ਤੂੰ ਚੱਲ ਮੰਨ ਲਾ ਇਹਦੇ ਨਾਲ ਵਿਆਹ ਕਰਾ ਲੇਗਾ,
ਹੂੰ
ਹੂੰ।
ਜਵਾਕ ਕਿੱਥੋਂ ਲਏਗਾ? ਜਵਾਕ ਨਹੀਂ ਪੈਦਾ ਬਣ ਬਣਨਾ ਇਹਦੇ।
ਕਰ ਕਿਉਂ ਨਹੀਂ ਸਕਦਾ? ਇਹਦੇ ਸਾਰਾ ਕੁਝ ਲਵਾਉਣਾਗਾ, ਸਾਰਾ ਕੁਝ ਜਵਾਕ ਹੋਊਗਾ ਇਹਦਾ।
ਜਵਾਕ ਬਈ ਮੈਂ ਦੇਣਾ, ਜਵਾਕ ਇਹਨੇ ਥੋੜੀ ਦੇਣਾਗਾ, ਉਹ ਇਹ ਬਕਵਾਸ ਮਾਰੀ ਜਾਂਦਾ ਸਾਡੇ ਨਾਲ ਯਾਰ।
ਜਵਾਕ ਹੋਊਗਾ ਇਹਦੇ ਬਾਪੂ, ਜਵਾਕ ਹੋਊਗਾ।
ਜਵਾਕ ਕਿਵੇਂ ਐ ਹੋ ਜਾਊਗਾ? ਬੰਦੇ ਦੇ ਕਿਤੇ ਜਵਾਕ ਹੋਇਆ ਵੇਖਿਆ?
ਹੂੰ
ਇਹੀ ਤਾਂ ਤੁਹਾਨੂੰ ਦਿਖਾਉਣਾਗਾ ਸੀ, ਹੋਊਗਾ ਇਹਦੇ ਸਾਰਾ, ਜੋ ਚੇਂਜ ਹੀ ਕਰਾਤਾ ਸਾਰਾ ਕੁਝ, ਫਿਰ ਜਵਾਕ ਕਿਉਂ ਨਾ ਹੋਊਗਾ?
ਨਹੀਂ, ਚੇਂਜ ਹੋ ਜਾਂਦਾ ਹੈ।
ਸਾਰਾ ਕੁਝ ਹੋ ਜਾਂਦਾ ਜੀ। ਸਾਡੀ ਗੱਲ ਹੋਈ ਵੀ ਹੈਗੀ ਡਾਕਟਰਾਂ ਨਾਲ, ਉਹ ਤੇ ਲੱਗੂ ਦਸ ਕੁ ਲੱਖ ਰੁਪਈਆ ਲੱਗ ਜੂਗਾ, ਹੋ ਜੂਗਾ ਸਾਰਾ A to Z।
ਹੂੰ ਕਿੰਨੇ ਰੁਪਏ ਲੱਗਣਗੇ? ਦਸ ਲੱਖ ਚ ਹੋ ਜਾਊਗਾ ਕੰਮ?
ਇਹ ਜਮਾਂ ਕੁੜੀਆਂ ਵਾਂਗੂ ਹੋ ਜੂਗੀ ਜਮਾਂ,
ਕੀ ਕੀ ਲੱਗੂਗਾ ਇਹਦੇ?
ਸਾਰਾ ਕੁਝ ਹੀ ਕੁੜੀਆਂ ਵਾਲਾ ਹੋ ਜੂਗਾ ਇਹ A to Z।
ਹੂੰ ਪੈਸੇ ਕੌਣ ਲਾਊਗਾ?
ਬੱਚਾ ਵੀ ਪੈਦਾ ਕਰ ਸਕਦਾ।
ਪੈਸੇ ਕੌਣ ਲਾਊਗਾ?
ਪੈਸੇ ਮੈਂ ਵੀ ਲਾਊਂਗਾ ਤੇ ਕੁਛ ਇਹਦੇ ਕੋਲੇ ਵੀ ਹੈਗੇ ਆ ਸੱਤ ਕਿੱਲੇ, ਇਹ ਵੀ ਲਾ ਲੂਗਾ।
ਹੂੰ ਰੋਣਾ ਨਹੀਂ ਆਉਂਦਾ ਕਿਤੇ ਵੀ ਮ- ਮਨ ਕਰਦਾ ਹੋਵੇ ਰੋਣ ਨੂੰ?
ਰੋਣਾ ਰੋਣਾ ਤਾਂ ਆਉਂਦਾ ਹੀ ਹੈ, ਕੀ ਕਰਾਂ ਆਉਂਦਾ ਯਾਰ, ਕੀ ਕਰਾਂ, ਰੋਣਾ ਤਾਂ ਆਉਂਦਾ ਯਾਰ।
ਪਿਓ ਤੇਰਾ ਰੋਈ ਜਾਂਦਾ, ਤੈਨੂੰ ਮਾੜੀ ਮੋਟੀ ਤੇ ਸ਼ਰਮ ਆਉਣੀ ਚਾਹੀਦੀ ਹੈ ਵੀ ਪਿਓ ਤੇਰਾ ਰੋਈ ਜਾਂਦਾ ਇੱਥੇ ਖੜਾ, ਤੇਰੇ ਵਿਆਹ ਤੇ ਇੰਨੇ ਰੁਪਏ ਲਾਏ ਹੋਣਗੇ, ਤੂੰ ਮਣੀ ਪਹਿਲਾਂ ਹੀ ਕਹਿ ਜਾਂਦਾ ਯਾਰ ਜਦੋਂ ਵਿਆਹ ਹੋਇਆ।
ਤੇ ਬਈ ਯਾਰ ਮਾਂ,
ਤੇ ਜਦੋਂ ਇਹ ਰੋਂਦਾ ਗਾ ਉਹ ਉਹ ਵੀ ਮੇਰਾ ਦਿਲ ਵਿਰੁੱਧ ਆ ਜਾਂਦਾ ਬਾਈ, ਇਹ ਵੀ ਤਾਂ ਰੋਂਦੀ ਹੈਗੀ ਦਿਨ ਭਰ ਰਾਤ, ਇਹ ਇਹਨੂੰ ਝੋਰਾ ਖਾਈ ਜਾਂਦਾ ਰਹਿੰਦਾ ਗਾ ਵੀ ਜਿਹੜੀ ਤੂੰ ਦੂਜੀ ਘਰੇ ਬੈਠੀ ਆ। ਇਹਨੂੰ ਮੈਂ ਬਹੁਤ ਸਮਝਾਉਣਾ, ਕੋਈ ਨਹੀਂ, ਮੈਂ ਕਿਹਾ ਵੀ ਉਹਨੂੰ ਤਾਂ ਮੈਂ ਕੱਢ ਦੂੰਗਾ ਘਰੋਂ।
ਹੂੰ ਤੇਰੇ ਮਾਂ ਪਿਓ ਨਾਲ ਗੱਲਬਾਤ ਹੋਈ ਆ?
ਇਹੀ ਰੋਜ਼।
ਹਾਂ ਬਈ ਹੋਈ ਆ, ਉਹਨਾਂ ਨੇ ਆਪ ਹੀ ਤੋਰਿਆ ਮੈਨੂੰ ਇਹਦੇ ਨਾਲ।
ਕੀ ਕਹਿੰਦੇ ਉਹ? ਇਹੋ ਜਿਹੇ ਕਿਹੜੇ ਮਾਂ ਪਿਓ ਜਿਹੜੇ ਤੇਰੇ ਨਾਲ ਇਹਦੇ ਨਾਲ ਤੋਰਦਾ ਤੈਨੂੰ?
ਉਹ ਬਈ ਮੇਰੀ ਖੁਸ਼ੀ 'ਚ ਖੁਸ਼ ਆ, ਉਹ ਕਹਿੰਦੇ ਜਿਹੜਾ ਕੋਈ ਤੈਨੂੰ ਚੰਗਾ ਲੱਗਦਾ ਕਰ।
ਨਹੀਂ, ਉਹਨਾਂ ਨੂੰ ਵਧੀਆ ਲੱਗਦਾ ਵੀ ਮੇਰਾ ਮੁੰਡਾ ਸਟੂਲਾ, ਵੀ ਮੇਰਾ ਮੁੰਡਾ ਜਿਹਦੇ ਨਾਲ ਮਰਜ਼ੀ ਜਾਵੇ।
ਹਾਂ ਬਈ, ਹਾਂ ਉਹ ਖੁਸ਼ ਆ, ਉਹ ਕਹਿੰਦੇ ਤੂੰ ਖੁਸ਼ ਰਹਿ ਬਸ, ਕਹਿੰਦਾ ਸਾਡਾ ਕੋਈ ਚੱਕਰ ਨਹੀਂ।
ਆਸਾਂ ਆਸਾਂ ਨਹੀਂ ਹੁੰਦੀਆਂ ਬਈ ਤੁਹਾਡੀਆਂ ਵੀ ਯਾਰ ਵੀ ਮੇਰਾ ਮੁੰਡਾ ਹੋਊਗਾ, ਅਸੀਂ ਨੀ- ਰੀਵਨ ਬੰਨੇ ਆ ਤੇ ਨਿੰਮ ਬੰਨੇ ਆ ਤੇ ਵਧੀਆ ਵਿਆਹ ਹੋਊਗਾ, ਅੱਗੇ ਸਾਡੇ ਪੀੜ੍ਹੀ ਦਰ ਪੀੜ੍ਹੀ ਜਵਾਕ ਹੋਣਗੇ, ਵਧੀਆ ਨਿਆਰੇ ਹੋਣਗੇ, ਵੀ ਸਾਨੂੰ ਸਾਂਭੂਗਾ ਜਵਾਕ ਸਾਡਾ।
ਜਿਹੋ ਜਿਹਾ
ਤੇ ਜਿਹੜੇ ਮੁੰਡਾ ਹੀ ਸਟੂਲਿਆਂ ਵਾਲੇ ਕੰਮ ਕਰਨ ਲੱਗਾ, ਇਹ ਕੀ ਚੱਕਰ?
ਇਹ ਦੁਨੀਆ ਦਾ ਬੁਰਾ ਹਾਲ ਆ, ਦੁਨੀਆ ਚਗਲ ਹੋ ਗਈ, ਦੁਨੀਆ ਨਜਾਇਜ਼ ਗੰਦ ਹੋ ਗਈ, ਦੁਨੀਆ
ਹੂੰ ਖੜ ਜਾ, ਵੀਡੀਓ ਔਨ ਕਰਕੇ ਆਇਆ ਸੀ ਮੈਂ। ਠੀਕ ਹੈ।
ਦੁਨੀਆ ਗੰਦ ਹੋ ਗਈ।
ਹੂੰ
ਦੁਨੀਆ ਨਜਾਇਜ਼ ਗੰਦ ਹੋ ਗਈ। ਕਲਯੁਗ ਪੂਰਾ ਪ੍ਰਭਾਵਿਤ ਹੋ ਗਿਆ, ਕਲਯੁਗ ਦਾ ਪੂਰਾ ਜਵਾਨ ਹੋ ਗਿਆ ਕਲਯੁਗ।
ਹੂੰ ਹੂੰ
ਜਿਹੋ ਜਿਹਾ ਹੁਣ ਇਹ ਚਗਲ ਇਹ ਆ ਤੇ ਉਹੋ ਜਿਹੇ ਇਹਦੇ ਚਗਲ ਮਾਪੇ ਹੋਣਗੇ ਜਿਹੜੇ ਇਹ ਇਹਨੂੰ ਕਹਿੰਦੇ ਆ ਵੀ ਉਹਨਾਂ ਦੇ ਇਹਦੇ ਮੁੰਡੇ ਨਾਲ ਵਿਆਹ ਕਰਾ ਲਾ।
ਹੂੰ
ਬਾਪੂ ਮੇਰੇ ਨਾ ਸਹੁਰਿਆਂ ਨੂੰ ਐ ਨਾ ਬੋਲ, ਬਹੁਤ ਗਲਤ ਬੋਲ ਰਿਹਾਗਾ ਤੂੰ।
ਸਹੁਰਿਆਂ ਨੂੰ ਨਾ ਐਂ ਕਿਵੇਂ ਗਲਤ ਗਲਤ ਬੋਲ ਰਿਹਾ
ਇਹਨੇ
ਤੇ ਬਈ
ਤੇਰਾ ਯਾਰ ਵਿਆਹ ਕਰਿਆ ਤੇਰਾ।
ਤੈਨੂੰ ਕਦੇ ਕੁਝ ਬੋਲਿਆ? ਇਹਨੇ ਤੈਨੂੰ ਕਦੇ ਕੁਝ ਬੋਲਿਆ? ਪਿਓ ਤੋਂ ਬਿਨਾਂ ਤੇਰੇ ਨਾਲ ਗੱਲ ਨਹੀਂ ਕਰਦਾ ਇਹ।
ਤੇ ਬਈ ਮੇਰੇ ਮਾਪਿਆਂ ਨੂੰ ਚਗਲ ਦੱਸਦਾ ਯਾਰ, ਲੈ ਸਾਡੀ ਕੋਈ ਇੱਜ਼ਤ ਨਹੀਂ ਹੈਗੀ।
ਇੱਜ਼ਤ ਇੱਜ਼ਤ ਤਾਂ
ਚੱਲ
ਛੱਡ ਜਾ ਯਾਰ, ਸਾਡੀ ਕੋਈ ਇੱਜ਼ਤ ਨਹੀਂ।
ਇੱਥੇ।
ਇੱਜ਼ਤ ਨੂੰ ਤਾਂ ਤੇਰੇ ਝੰਡੇ ਝੂਲਦੇ ਹੁਣ,
ਚੱਲ
ਇੱਜ਼ਤ ਇੱਜ਼ਤ ਨੂੰ ਤਾਂ ਤੇਰੇ ਝੰਡੇ ਝੂਲਦੇ ਆ। ਤੂੰ ਮੁੰਡੇ ਨਾਲ ਵਿਆਹ ਕਰਾਈ ਨਾ, ਤੈਨੂੰ ਸ਼ਰਮ ਨਹੀਂ ਆਉਂਦੀ?
ਤੇ ਬਈ ਇਹਦੇ 'ਚ ਮੈਂ ਤੇ ਮੈਂ ਇਹਦੇ 'ਚ ਕੋਈ ਮਾੜੀ ਗੱਲ ਕੀਤੀ? ਘਰ ਹੀ ਵਸਾਇਆ ਬਈ ਇਹਦਾ। ਹਾਂ ਮੇਰਾ ਤਾਂ ਪਿਆਰ ਆ ਇਹ, ਤੇ ਮੈਂ ਤਾਂ ਇਹਦੇ ਪਿੱਛੇ ਸਾਰਾ ਕੁਝ ਛੱਡ ਕੇ ਆਇਆ।
ਹੈਗਾ ਪਿਆਰ
ਅੱਛਾ, ਅਹ ਕਹਿੰਦੇ ਹੁੰਦੇ ਵੀ ਜਦੋਂ ਕੁੜੀ ਨਾਲ ਪਿਆਰ ਹੁੰਦਾ, ਇੱਕ ਕਹਾਣੀ ਹੁੰਦੀ ਹੈ, ਇੱਕ ਮੁੰਡੇ ਨਾਲ ਪਿਆਰ ਹੋਇਆ, ਕਿਵੇਂ ਹੋਇਆ ਸੀਗਾ?
ਅਸੀਂ ਜੀ ਇਕੱਠੇ ਹੀ ਪੜ੍ਹਦੇ ਸੀਗੇ
ਹੂੰ
ਮੋਹਾਲੀ ਰਹਿੰਦੇ ਸੀਗੇ ਜੀ, ਉੱਥੇ ਆਈਲੈਟਸ ਕਰਦੇ ਸੀਗੇ, ਇਹ ਵੀ ਕਰਦਾ ਸੀਗਾ ਤੇ ਮੈਂ ਵੀ, ਤੇ ਅਸੀਂ ਇਕੱਠੇ ਇੱਕ ਪੀਜੀ 'ਚ ਹੀ ਰਹਿੰਦੇ ਸੀਗੇ, ਇੱਕੋ ਹੀ ਰੂਮ ਸੀਗਾ ਸਾਡਾ।
ਹੂੰ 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 ਹੂੰ
ਤਾਂ ਫਿਰ ਉੱਥੇ ਗੱਲਾਂ ਬਾਤਾਂ ਹੋਈਆਂ, ਸਾਨੂੰ ਅਟਰੈਕਸ਼ਨ ਜਿਹੀ ਹੋਈ ਦੋਨਾਂ ਵੱਲ। ਅਸੀਂ ਦੋਨੇ ਕਈ ਵਾਰੀ ਫਿਲਮ ਫੁਲਮ ਦੇਖਣ ਜੀ ਚੱਲ ਜਾਂਦੇ ਸੀਗੇ ਤੇ ਫਿਰ ਐਂ ਗੱਲਾਂ ਗੱਲਾਂ 'ਚ ਹੀ ਸਾਨੂੰ ਪਿਆਰ ਹੋ ਗਿਆ ਇੱਕ ਦੂਜੇ ਨਾਲ।
ਹੂੰ
ਹੁਣ ਤਾਂ ਜੇ ਇੱਕ ਮਿੰਟ ਵੀ ਦੂਰ ਹੋ ਜੇ ਇਹ ਤਾਂ ਐਂ ਲੱਗਦਾ ਗਾ ਵੀ ਮੇਰੀ ਤਾਂ ਜਾਨ ਹੀ ਨਿਕਲ ਗਈ।
ਹੂੰ
ਇਹਦਾ ਵੀ ਨਹੀਂ ਸਰਦਾ ਇੱਕ ਮਿੰਟ ਵੀ ਮੇਰੇ ਬਿਨਾਂ।
ਹੂੰ।
ਕੀੜੀਆਂ ਚੜ੍ਹ ਗਈਆਂ ਜੀ। ਪੱਤਰਕਾਰ ਸਾਹਿਬ, ਤੁਸੀਂ ਨਾ ਗਲਤ ਥਾਂ ਖੜਾਈ ਬੈਠੇ ਹੋਗੇ, ਕੀੜੀਆਂ ਚੜ੍ਹ ਗਈਆਂ ਜੀ।
ਜਿਹੜੀਆਂ ਤੁਸੀਂ ਕੰਧਾਂ ਤੇ ਕੁੱਤੀਆਂ ਚੜਾਤੀਆਂ ਉਹਨਾਂ ਦਾ, ਤੁਸੀਂ ਤਾਂ ਕੀੜੀਆਂ ਚੜਾਈਆਂ।
ਕਿਹੜੇ ਨਹੀਂ, ਇਹ ਤੁ- ਤੁਸੀਂ ਕੰਧਾਂ ਦੇ ਉੱਤੇ ਕੁੱਤੀਆਂ ਚੜਾਈ ਬੈਠੇ, ਤੇਰੇ ਤੇ ਤਾਂ ਕੀੜੀਆਂ ਚੜੀਆਂ।
ਜਾਨ ਦੇਖੀ ਆ, ਇੱਥੇ ਤਾਂ ਕੀੜੀ ਚੜੀ ਪਈ ਮੈਨੂੰ ਲੱਗਦਾ ਨਾ, ਆ ਦੇਖੀ।
ਓਹੋ ਓਹੋ।
ਡੈਡੀ ਜੀ ਤੁਸੀਂ ਐਵੇਂ ਨਾ ਬੋਲਿਆ ਕਰੋ।
ਹਾਂ ਡੈਡੀ ਜੀ।
ਸ਼ਰਮ ਨਹੀਂ ਮੰਨਦੇ, ਸ਼ਰਮ ਜਮਾਂ ਜਮਾਂ ਸ਼ਰਮ ਨਹੀਂ ਮੰਨਦੇ ਯਾਰ।
ਹੈਂ
ਡੈਡੀ, ਸ਼ਰਮ ਮੰਨਣ ਵਾਲੀ ਕੀ ਗੱਲ ਆ ਗਈ?
ਕੈਮਰੇ ਦੇ ਮੂਹਰੇ ਆ ਕੇ ਵੀ ਸ਼ਰਮ ਨਹੀਂ ਮੰਨਦੇ।
ਸ਼ਰਮ ਵਾਲੀ ਕੀ ਗੱਲ ਆ ਪਾਪਾ, ਤੇ ਤੁਹਾਡੀ ਨੂੰਹ ਆ ਇਹ।
ਸਾਰੀ ਰਾਤ ਜਿਹੜੀ ਉਹ ਵਿਚਾਰੀ ਲਿਆਂਦੀ ਵੀ ਆ, ਉਹ ਅੱਡ- ਅੱਡ ਕਮਰੇ 'ਚ ਰੋਈ ਜਾਂਦੀ ਰਹਿੰਦੀ ਹੈ।
ਹੂੰ ਹੂੰ।
ਸਾਰੀ ਰਾਤ ਇਹਦੇ ਉੱਤੇ ਲਟਿਆ ਰਹਿੰਦਾ, ਸਾਰੀ ਰਾਤ, ਸਾਰਾ ਦਿਨ ਬਸ ਇਹਦੇ ਘਰੇ ਨਾ ਰੱਖੀ ਯਾਰ।
ਇਹ ਇਹ ਵੀ ਘਰੇ ਰੱਖਦਾ, ਇਹਨੂੰ ਰੱਖਦਾ ਘਰੇ?
ਤਾਂ
ਤੇ ਉਹਨੇ ਨਹੀਂ ਕਿਤੇ ਕਿਹਾ ਵੀ ਮੇਰੇ ਨਾਲ ਧੱਕਾ ਹੋ ਰਿਹਾ ਬਾਪੂ, ਮੇਰੇ ਨਾਲ ਆਹ ਚੱਕਰ ਹੋ ਗਿਆ, ਮੈਂ ਮੈਂ ਕੋਈ ਸੁਣਦਾ?
ਉਹ ਤਾਂ ਹੁਣ ਰੋਂਦੀ ਆ ਵਿਚਾਰੀ, ਹੁਣ ਕੀ ਕਰਾਂ।
ਉਹਨੂੰ ਵੀ ਸਮਝਾਇਆ ਵਿਆ ਸੀਗਾ ਮੈਂ ਪਹਿਲਾਂ ਹੀ, ਉਹਨੂੰ ਪਹਿਲੇ ਦਿਨ ਹੀ ਕਹਿਤਾ ਸੀਗਾ ਵੀ ਮੇਰਾ ਵਿਆਹ ਹੋਇਆ ਜਿਹੜਾ ਧੱਕੇ ਨਾਲ ਹੋਇਆ, ਮੇਰਾ ਤੇਰੇ ਨਾਲ ਕੋਈ ਸੰਬੰਧ ਨਹੀਂ ਹੈਗਾ।
ਹੂੰ
ਤੂੰ ਰਹਿਣਾ, ਖਾਣਾ ਪੀਣਾ ਘਰੇ ਰਹਿ, ਜਿਹੜੀ ਚੀਜ਼ ਦੀ ਤੈਨੂੰ ਲੋੜ ਆ ਤੈਨੂੰ ਸਾਰੀ ਖਾਣ ਪੀਣ ਨੂੰ ਚੀਜ਼ ਮਿਲੂਗੀ, ਬਸ ਮੈਂ ਤੈਨੂੰ ਆਪਦਾ ਆਪ ਨਹੀਂ ਦੇ ਸਕਦਾ, ਹੋਰ ਸਾਰਾ ਕੁਝ ਦੇ ਸਕਦਾ।
ਹੂੰ ਹੂੰ।
ਮੇਰਾ ਸਭ ਕੁਛ ਮੈਂ ਇਹਨੂੰ ਆਪਦਾ ਸੌਂਪਿਆ ਵਾ ਹੈਗਾ, ਮੇਰੀ ਇਹੀ ਜਾਨ ਜਿੰਦ ਜਾਨ ਆ।
ਹਾਂ ਬਈ ਇਹੀ ਮੇਰੀ ਆ, ਹੁਣ ਤਾਂ ਬਸ ਇਹਦੇ ਨਾਲ ਹੀ ਆ ਮੇਰਾ ਸਭ ਕੁਛ, ਮੈਂ ਤਾਂ ਮਰ ਜੂੰਗਾ ਇਹਦੇ ਬਿਨਾਂ।
ਮਾਂ ਪਿਓ ਨੇ ਬੜੇ ਬੜਾ ਸੋਚਿਆ ਹੁੰਦਾ ਬਈ ਯਾਰ ਰੀਵਨ ਬੰਨਾਂਗੇ, ਨਿੰਮ ਬੰਨਾਂਗੇ, ਬੜਾ ਕੁਝ ਸੋਚਿਆ ਹੁੰਦਾ।
ਚਾਅ ਤਾਂ ਬਥੇਰੇ ਸੋਚੇ ਸੀ, ਹੁਣ ਕੀ ਕਰੀਏ ਯਾਰ, ਮਾਰ ਕੇ ਘੱਤ ਤੇ ਯਾਰ ਜਮਾਂ ਯਾਰ, ਦੁਨੀਆ ਦਾ ਜਮਾਂ ਅੰਤ ਆਇਆ ਪਿਆ, ਦੁਨੀਆ ਦਾ ਬੁਰਾ ਹਾਲ ਆ ਯਾਰ।
ਹੂੰ ਹੂੰ।
ਧੰਨਵਾਦ ਜੀ।
ਆ ਜਾਓ ਮਾੜਾ ਜਿਹਾ ਇੱਧਰ ਨੂੰ।
ਜਾਨ ਤੁਹਾਡੇ ਤਾਂ ਨਹੀਂ
ਤੁਹਾਨੂੰ ਮਾੜੀ ਮੋਟੀ ਸ਼ਰਮ ਨਹੀਂ ਆਈ ਯਾਰ, ਤੁਹਾਡਾ ਪਿਓ ਤੁਹਾਡੇ ਕੋਲ ਰੋ ਕੇ ਗਿਆ, ਕੀ ਚੱਕਰ ਹੋਇਆ ਉਹਦੇ ਨਾਲ?
ਉਹ ਬਈ ਇਹ ਯਾਰ ਲੱਛਣ ਮਾਰਦਾ, ਤੈਨੂੰ ਨਹੀਂ ਪਤਾ।
ਤੇ ਤੁਸੀਂ ਖੜੀ ਕੈਮਰੇ ਪਿੱਛੇ ਵੇਖੀ ਕਿੰਨੇ ਮਿੰਟ ਦੀ ਹੋ ਗਈ।
ਸਾਰਿਆਂ ਨਾਲੋਂ ਸਾਰਿਆਂ ਨਾਲੋਂ ਵੱਧ ਗੰਦ ਤਾਂ ਬਈ ਇਹਨੇ ਪਾਇਆ ਹੋਇਆ ਘਰੇ ਯਾਰ।
ਹੂੰ
ਇਹ ਤਾਂ ਰੋ ਕੇ ਹੁਣ ਤੇਰੇ ਮੂਹਰੇ ਸੱਚਾ ਹੋ ਗਿਆ, ਪਰ ਸਾਨੂੰ ਪਤਾ ਨਾ ਸਾਡੇ ਵਿੱਚ ਅਟੈਚਮੈਂਟ ਕੀ ਹੈ ਇੱਕ ਦੂਜੇ ਨਾਲ।
ਹੂੰ
ਸਾਡਾ ਦੋਵਾਂ ਦਾ ਜੀ, ਬਸ ਕਿਸੇ ਬਿਨਾਂ ਸਰਦਾ ਨਹੀਂ ਜੀ। ਮੇਰਾ ਬਾਪੂ ਵੀ ਹੈ ਜਿਹੜਾ ਜੀ, ਉਹ ਹੁਣ ਉਹਦੇ ਬਾਰੇ ਵੀ ਮੈਂ ਕੋਈ ਦੱਸ ਨਹੀਂ ਸਕਦਾ ਗਾ। ਉਹ ਵੀ ਮੇਰੀ ਦੂਜੀ ਮੰਮੀ ਉਹ ਰੱਖੀ ਬੈਠਾ, ਬਾਹਲਾ ਸਿਆਣਾ ਬਣਦਾ ਉਹ ਵੀ।
ਹੂੰ। ਤੇ ਤੂੰ ਦੂਜੀ ਕੁੜੀ ਰੱਖ ਲੈਂਦਾ।
ਅਸੀਂ ਬਸ ਮੇਰਾ ਜਦੋਂ ਪਿਆਰ ਹੀ ਇਹਦੇ ਨਾਲ, ਮੈਂ ਖੁਸ਼ ਹੀ ਇਹਦੇ ਚ ਆ, ਉਹਨੂੰ ਵੀ ਚਾਹੀਦਾ, ਇਹਦੇ ਮਾਂ ਪਿਓ ਦੇ ਵੀ ਉਹਦੇ ਇਹਦੇ ਮਾਂ ਪਿਓ ਨਹੀਂ ਰਾਜੀ ਉਹਦੇ ਵਿੱਚ ਇਹਦੀ ਖੁਸ਼ੀ 'ਚ, ਮੇਰਾ ਪਿਓ ਕਿਉਂ ਨਹੀਂ ਰਾਜੀ ਹੋ ਸਕਦਾ?
ਮੁੰਡੇ ਪਸੰਦ ਆ? ਮੁੰਡੇ ਪਸੰਦ ਆ?
ਹਾਂਜੀ ਮੈਨੂੰ ਪਸੰਦ ਆ।
ਇਹਨੇ ਬਾਣੀ ਕੁੜੀ ਜਾਣਾ ਜਦੋਂ, ਅੱਜ ਦਾ ਟਾਈਮ ਨਾ ਨਾ ਦੇਖੋ, ਅੱਜ ਤੋਂ ਸਾਲ ਬਾਅਦ ਵੇਖੋ ਜੇ ਨਾ ਇਹਨੂੰ ਤੁਸੀਂ ਪਛਾਣ ਕੇ ਤਾਂ ਕਹਿ ਦੋ ਜੇ, ਸਾਰਾ ਕੁਝ ਬਦਲਿਆ ਜਾਣਾ ਏ ਟੂ ਜ਼ੈਡ ਇਹਦਾ ਬਾਈ।
ਵਿਆਹ ਕਰਾਉਂਗੇ ਦੋਨੇ ਜਣੇ? ਵਿਆਹ ਕਰਾਉਣਾ? ਸਾਰਾ ਕੁਝ ਬਦਲ ਦੋਗੇ? ਪਿਆਰ ਹੋ ਜਾਊਗਾ ਇੱਕ ਦੂਜੇ ਨੂੰ?
ਅੱਜ ਹੈਗਾ ਜੀ, ਉਦੋਂ ਜ਼ਿਆਦਾ ਵਧਣਾ ਪਿਆਰ ਤਾਂ ਦਿਨੋਂ ਦਿਨ ਇਹ।
ਜੇ ਪਿਆਰ ਬਾਅਦ ਚ ਮੁੱਕਰ ਗਿਆ ਤੇਰੇ ਨਾਲ ਫੇਰ?
ਮੁੱਕਰ ਗਿਆ ਫਿਰ ਜੀ, ਚਲੋ ਦੇਖੀ ਜਾਊਗੀ ਹੁਣ, ਜਿੰਨਾ ਟਾਈਮ ਅਸੀਂ ਇੱਕ ਦੂਜੇ ਨਾਲ ਹੈਗੇ ਹਾਂ, ਪਰ ਅੱਜ ਦੇ ਟਾਈਮ 'ਚ ਖੁਸ਼ ਹਾਂ ਅਸੀਂ।
ਮੁੱਕਰ ਨਹੀਂ ਗਿਆ ਨਾ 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 ਨਾ, ਜਦੋਂ ਮੁੱਕਰ ਐ ਨਾ ਕਹੇ, ਐਂ ਕਿਵੇਂ ਮੁੱਕਰ ਜੂ, ਐਂ ਕਹੇ।
ਹੂੰ।
ਕਹੀਂ ਦੁਬਾਰਾ ਤੋਂ ਐਂ ਕਿਵੇਂ ਮੁੱਕਰੂਗਾ ਜੀ?
ਜੇ ਮੁੱਕਰ ਗਿਆ ਫੇਰ?
ਸੱਤ ਕਿੱਲੇ ਮੇਰੇ ਆ, ਵੀਹ ਕਿੱਲੇ ਇਹਦੇ ਆ, ਹਲਕ 'ਚ ਡਾਂਗ ਦੇ ਦੂੰ ਮੈਂ ਤਾਂ ਆ ਕੇ ਇਹਦੇ।
ਹੂੰ।
ਇਹ ਦੇ ਦੇਖ ਲਓ ਕਿੰਨਾ ਪਿਆਰ ਹੈ ਜੀ ਇਹ।
ਉਹ ਮੈਂ ਹੀ ਸਾਂਭਣਿਆ ਫਿਰ।
ਪਿਆਰ ਛੱਡਦਾ ਨਹੀਂ ਫਿਰ?
ਜਮਾਂ ਹੀ ਨਹੀਂ ਜੀ।
ਪਿਓ ਦਾ ਕੋਈ ਚੱਕਰ ਨਹੀਂ?
ਕੋਈ ਚੱਕਰ ਨਹੀਂ ਜੀ ਮੈਨੂੰ ਮੇਰਾ ਬਸ ਇਹਦੇ ਨਾਲ।
ਜਦੋਂ ਮੈਂ ਆਪਦੇ ਮਾਂ ਪਿਓ ਛੱਡੀ ਬੈਠਾ, ਇਹ ਕਿਉਂ ਨਾ ਛੱਡੂ?
ਹੂੰ।
ਮੈਂ ਸਭ ਕੁਝ ਛੱਡ ਗਿਆ ਇਹਦੇ ਪਿੱਛੇ।
ਚਲੋ, ਬਹੁਤ ਬਹੁਤ ਧੰਨਵਾਦ।
ਠੀਕ।
ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਉਹ ਮੁੰਡਾ ਤੇ ਮੁੰਡਾ ਹੀ ਕਹਿ ਸਕਦੇ ਆ ਜਿਹੜੇ ਇੱਕ ਦੂਜੇ ਦੇ ਨਾਲ ਪਿਆਰ ਕਰ ਜਿਹੜੇ ਇੱਕ ਦੂਜੇ ਨਾਲ ਪਿਆਰ ਕਰਦੇ ਆ ਤੇ ਇੱਕ ਦੂਜੇ ਨਾਲ ਵਿਆਹ ਕਰਾਉਣਾ ਚਾਹੁੰਦੇ ਆ। ਦੋਸਤੋ, ਤੁਸੀਂ ਦੇਖ ਸਕਦੇ ਹੋ ਅੱਜ ਇਹ ਕਲਯੁਗ ਚੱਲਿਆ ਹੋਇਆ ਦੋਸਤੋ, ਮਾਂ ਪਿਓ ਦੀ ਇੱਜ਼ਤ ਨਹੀਂ ਰਹਿ ਗਈ ਅੱਜ ਕੱਲ੍ਹ। ਮੈਂ ਕਹਿੰਦਾ ਯਾਰ ਨਾ ਬੁਰਾ ਹਾਲ ਹੋਇਆ ਪਿਆ। ਪਹਿਲਾਂ ਉਹ ਟਾਈਮ ਹੁੰਦਾ ਸੀ ਨਾ, ਲੋਕ ਬੜੇ ਖੁਸ਼ ਹੁੰਦੇ ਸੀ, ਸਾਡੇ ਮੁੰਡੇ ਦਾ ਵਿਆਹ ਯਾਰ, ਮੁੰਡੇ ਦੀ ਹਾਮੀ ਹੁੰਦੀ ਸੀ, ਹਰ ਗੱਲਬਾਤ ਹੁੰਦੀ ਸੀ, ਗੱਲਬਾਤ ਸਾਰੀ ਸੈੱਟ ਬਹਿੰਦੀ ਸੀ। ਤਾਂ ਤੁਸੀਂ ਇਹ ਵੇਖੋ ਯਾਰ ਹਨਾ, ਅੱਜ ਕੱਲ੍ਹ ਟਾਈਮ ਇਹੋ ਜਿਹਾ ਆ ਗਿਆ ਵੀ ਅੱਜ ਕੱਲ੍ਹ ਪਤਾ ਹੀ ਨਹੀਂ ਕੀ ਹੋਈ ਜਾਂਦਾ ਹਨਾ। ਜਿਹੜਾ ਮੁੰਡਾ, ਦੋ ਮੁੰਡੇ ਆ, ਇੱਕ ਦੂਜੇ ਨਾਲ ਵੀ ਪਿਆਰ ਕਰੀ ਬੈਠੇ ਯਾਰ, ਕੋਈ ਮਾਂ ਪਿਓ ਦੀ ਸ਼ਰਮ ਹੈ ਨਹੀਂ ਵੀ ਮਾਂ ਪਿਓ ਵੀ ਤੰਗ ਹੋਈ ਜਾਂਦੇ ਆ, ਪਰੇਸ਼ਾਨ ਹੋਈ ਜਾਂਦੇ ਆ ਵੀ ਕੀ ਚੱਕਰ ਬਣ ਗਿਆ, ਕੀ ਨਹੀਂ ਬਣਿਆ। ਪਿਓ ਹੁਣ ਤੁਸੀਂ ਵੇਖ ਲਓ ਕਿੰਨਾ ਦਰਦ ਲੈ ਕੇ, ਵਿਚਾਰਾ ਰੋਇਆ ਨਹੀਂ ਪਰ ਇੱਕ ਦਰਦ ਦੱਸ ਕੇ ਗਿਆ ਆਪਦਾ ਵੀ ਅਸੀਂ ਕਰੀਏ ਕੀ, ਵੀ ਨੂੰਹ ਰਾਣੀ ਜਿਹਦਾ ਇਹਦਾ ਵਿਆਹ ਹੋਇਆ ਉਹ ਵੀ ਮੈਨੂੰ ਕਹਿੰਦੀ ਆ ਵੀ ਪਾਪਾ ਮੇਰਾ ਕੀ ਕਸੂਰ ਆ, ਜਾਂ ਤਾਂ ਮੇਰਾ ਵਿਆਹ ਤੁਸੀਂ ਨਾ ਹੀ ਕਰਦੇ ਵੀ ਜੇ ਮੁੰਡੇ ਹੀ ਇਹਨੂੰ ਪਸੰਦ ਸੀਗੇ। ਤੇ ਅੱਜ ਕੱਲ੍ਹ ਟਾਈਮ ਹੀ ਇਹੋ ਜਿਹਾ, ਹਾਰਮੋਨ ਚੇਂਜ ਹੋ ਜਾਂਦੇ ਤੇ ਇਹੋ ਜਿਹੀਆਂ ਚੀਜ਼ਾਂ ਹੋ ਜਾਂਦੀਆਂ। ਦੋਸਤੋ, ਜਿਹੜੀ ਸਾਡੀ ਵੀਡੀਓ ਇੱਕ ਹੈਗੀ ਆ ਇਹ ਸਿੱਖਿਆ ਦੇਣ ਵਾਸਤੇ ਹੁੰਦੀ ਆ, ਸੇਧ ਦੇਣ ਵਾਸਤੇ ਹੁੰਦੀ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।